ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਜੀ ਆਪਾਂ ਨਿਊਟਰੀ। ਨਿਊਟਰੀ ਬਣਾਵਾਂਗੇ ਆਪਾਂ ਸ਼ਿਮਲਾ ਮਿਰਚ ਪਾ ਕੇ, ਸ਼ਿਮਲਾ ਮਿਰਚ ਪਿਆਜ਼ ਪਾ ਕੇ। ਤੇ ਸਭ ਤੋਂ ਪਹਿਲਾਂ ਆਪਾਂ ਨਿਊਟਰੀ ਨੂੰ ਭਿਓ ਲਵਾਂਗੇ। ਨਿਊਟਰੀ ਨੂੰ ਆਪਾਂ ਗਰਮ ਪਾਣੀ 'ਚ ਭਿਓਵਾਂਗੇ। ਗਰਮ ਪਾਣੀ 'ਚ ਭਿਓ ਲਈਏ, ਜਲਦੀ ਫੁੱਲ ਜਾਂਦੀ ਨਿਊਟਰੀ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਨਿਊਟਰੀ 'ਚ ਪਾਵਾਂਗੇ ਇੱਕ ਆਪਾਂ ਸ਼ਿਮਲਾ ਮਿਰਚ, ਪਿਆਜ਼। ਸ਼ਿਮਲਾ ਮਿਰਚ ਪਿਆਜ਼ਾਂ ਨੂੰ ਮੈਂ ਚੌਪ ਕੱਟ ਲਿਆ ਸੀ ਤੇ ਇੱਧਰ ਮੈਂ ਦੋ ਟਮਾਟਰ ਕੱਟ ਲਏ ਸੀ। ਇੱਧਰ ਛੋਟੇ ਛੋਟੇ ਆਪਾਂ ਪਿਆਜ਼ਾਂ ਦਾ ਤੜਕਾ ਲਾਵਾਂਗੇ ਤੇ ਦੋ ਕੁ ਹਰੀਆਂ ਮਿਰਚਾਂ ਕੱਟੀਆਂ ਸੀ ਤੇ ਇਹਨਾਂ ਨੂੰ ਆਪਾਂ ਫਰਾਈ ਕਰਾਂਗੇ ਜੀ। ਹਾਂਜੀ, ਨਿਊਟਰੀ ਠੰਡੀ ਹੋ ਗਈ, ਆਪਾਂ ਨਿਊਟਰੀ ਨੂੰ ਨਿਚੋੜ ਲਵਾਂਗੇ। ਹਾਂਜੀ, ਨਿਊਟਰੀ ਠੰਡੀ ਹੋ ਗਈ ਆ ਤੇ ਹੁਣ ਇਹਦੇ ਵਿੱਚ ਪਾ ਦਾਂਗੇ ਇੱਕ ਚਮਚਾ ਆਪਾਂ ਕਸ਼ਮੀਰੀ ਲਾਲ ਮਿਰਚ, ਅਰਾਰੋਟ। ਤੁਸੀਂ ਕੋਰਨਫਲੋਰ ਵੀ ਪਾ ਸਕਦੇ, ਕੋਰਨਫਲੋਰ ਤੇ ਅਰਾਰੋਟ ਸੇਮ ਇੱਕੋ ਚੀਜ਼ ਆ। ਤੇ ਇੱਕ ਚਮਚਾ ਅਦਰਕ ਲਸਣ ਦੀ ਪੇਸਟ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ ਤੇ ਇਹ ਮਿਕਸ ਕਰ ਦੇਵਾਂਗੇ। ਅੱਧਾ ਚਮਚਾ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਤੇ ਆਪਾਂ ਨਿਊਟਰੀ ਨੂੰ ਨਿਊਟਰੀ ਸੋਇਆਬੀਨ ਵੀ ਬੋਲਦੇ ਆ। ਤੇ ਇਹ ਹੁਣ ਮਿਕਸ ਹੋ ਗਏ, ਹੁਣ ਆਪਾਂ ਸਬਜ਼ੀਆਂ ਨੂੰ ਫਰਾਈ ਕਰ ਲਈਏ। ਹਾਂਜੀ, ਆਪਾਂ ਸ਼ਿਮਲਾ ਮਿਰਚ ਤੇ ਪਿਆਜ਼ ਚੌਪ ਕੀਤੇ ਸੀ ਤੇ ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ। ਤੇਲ ਮੈਂ ਪਹਿਲੇ ਹੀ ਗਰਮ ਹੋਣ ਤੇ ਰੱਖਤਾ ਸੀ। ਹਾਂਜੀ, ਇਹਨਾਂ ਨੂੰ ਮੈਂ ਫਰਾਈ ਕਰ ਲਿਆ ਸੀ ਤੇ ਇਹਨਾਂ ਦੇ ਵਿੱਚ ਆਪਾਂ ਥੋੜਾ ਕਰੰਚੀ ਰੱਖਾਂਗੇ, ਜ਼ਿਆਦਾ ਫਰਾਈ ਨਹੀਂ ਕਰਨਾ ਆਪਾਂ ਇਹਨਾਂ ਨੂੰ। ਤੇ ਇਹਨਾਂ ਨੂੰ ਮੈਂ ਸਾਰਾ ਤੇਲ ਦੇ ਵਿੱਚੋਂ ਕੱਢ ਲਵਾਂਗੀ। ਇੱਕ ਚਮਚਾ ਮੈਂ ਜੀਰੇ ਦਾ ਪਾਵਾਂਗੀ, ਜੀਰਾ ਨੂੰ ਆਪਾਂ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਹੁਣ ਆਪਾਂ ਪਿਆਜ਼ ਪਾ ਦੇਵਾਂਗੇ।
ਪਿਆਜ਼ਾਂ ਨੂੰ ਆਪਾਂ 2-3 ਮਿੰਟ ਵਾਸਤੇ ਫਰਾਈ ਕਰ ਲਵਾਂਗੇ, ਭੁੰਨ ਲਵਾਂਗੇ। ਹਾਂਜੀ, ਮੈਂ ਹਰੀਆਂ ਮਿਰਚਾਂ ਪਾ ਦੇਵਾਂਗੀ, ਨਾਲ ਹੀ ਆਪਾਂ ਪਿਆਜ਼ ਪਾ ਦੇਵਾਂਗੇ, ਸੌਰੀ, ਟਮਾਟਰ। ਟਮਾਟਰ ਪਾ ਕੇ ਇਹਨਾਂ ਨੂੰ, ਟਮਾਟਰਾਂ ਨੂੰ ਥੋੜੀ ਦੇਰ ਵਾਸਤੇ ਗਲਣ ਦੇਵਾਂਗੇ। ਹਾਂਜੀ, ਆਪਾਂ ਅੱਧਾ ਚਮਚਾ ਨਮਕ ਪਾ ਦੇਵਾਂਗੇ। ਅੱਧਾ ਚਮਚਾ ਹਲਦੀ ਪਾਊਡਰ, ਚਮਚੇ ਦਾ ਥੋੜਾ ਚੌਥਾ ਕੁ ਹਿੱਸਾ ਮੈਂ ਪਾਵਾਂਗੀ ਕਾਲੀ ਮਿਰਚ ਮਸਾਲਾ, ਕਸ਼ਮੀਰੀ ਲਾਲ ਮਿਰਚ, ਧਨੀਆ ਪਾਊਡਰ, ਗਰਮ ਮਸਾਲਾ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਮਸਾਲੇ ਨੂੰ ਆਪਾਂ 2 ਕੁ ਮਿੰਟ ਪਕਾ ਲਵਾਂਗੇ ਹੋਰ। ਮਸਾਲੇ ਨੇ ਤੇਲ ਛੱਡ ਦਿੱਤਾ, ਹੁਣ ਮੈਂ ਸੋਇਆਬੀਨ ਪਾ ਦੇਵਾਂਗੀ। ਮਿਕਸ ਕਰ ਲਵਾਂਗੇ ਪਾ ਕੇ ਸੋਇਆਬੀਨ। 2 ਮਿੰਟ ਢੱਕ ਕੇ ਪਕਾਵਾਂਗੇ। ਹਾਂਜੀ, 2-3 ਮਿੰਟ ਹੋ ਗਏ ਸੀ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਤੇ ਇਹਨੂੰ 2-3 ਮਿੰਟ ਵਾਸਤੇ ਪਾਣੀ ਪਾ ਕੇ ਢੱਕ ਦੇਵਾਂਗੇ, ਫੇਰ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਉੱਪਰੋਂ ਦੀ ਆਪਾਂ ਢੱਕਣ ਦੇ ਦੇਵਾਂਗੇ। ਹਾਂਜੀ, ਹੁਣ ਆਪਾਂ ਚੈੱਕ ਕਰ ਲਈਏ ਨਿਊਟਰੀ ਨੂੰ। ਤੇ ਤੁਸੀਂ ਦੇਖ ਸਕਦੇ ਇਸ ਤਰ੍ਹਾਂ ਹੀ ਕਿੰਨੀ ਸੋਹਣੀ ਬਣੀ, ਕਲਰ ਵੇਖੋ ਕਿੰਨਾ ਪਿਆਰਾ ਕਲਰ ਆਇਆ ਸੋਇਆਬੀਨ 'ਚ। ਤੇ ਹੁਣ ਆਪਾਂ ਜਿਹੜੇ ਫਰਾਈ ਕੀਤੇ ਸੀ ਸ਼ਿਮਲਾ ਮਿਰਚ, ਪਿਆਜ਼, ਉਹਨਾਂ ਨੂੰ ਪਾ ਦੇਵਾਂਗੇ।
ਤੇ ਜੇ ਤੁਸੀਂ ਮਿੱਠੀ ਪਸੰਦ ਕਰਦੇ ਖਾਣੀ ਸਬਜ਼ੀ, ਫਿਰ ਆਪਾਂ ਇਹਦੇ ਵਿੱਚ ਸੌਸ ਵੀ ਪਾ ਸਕਦੇ ਹਾਂ। ਤੇ ਥੋੜੀ ਦੇਰ ਵਾਸਤੇ, 2-3 ਮਿੰਟ ਵਾਸਤੇ ਆਪਾਂ ਹੋਰ ਪਕਾ ਲਵਾਂਗੇ। ਹਾਂਜੀ, 5 ਮਿੰਟ ਹੋ ਗਏ ਸੀ ਮੈਨੂੰ ਸ਼ਿਮਲਾ ਮਿਰਚ ਪਾ ਕੇ ਬਣਦਿਆਂ, ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਤੇ ਸੋਇਆਬੀਨ ਦੀ ਸਬਜ਼ੀ ਬਣ ਕੇ ਤਿਆਰ ਹੈ। ਉੱਪਰੋਂ ਦੀ ਆਪਾਂ ਧਨੀਆ ਪਾ ਦੇਵਾਂਗੇ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਹਾਂਜੀ, ਸੋਇਆਬੀਨ ਦੀ ਸਬਜ਼ੀ ਤਿਆਰ, ਮੈਂ ਸਰਵ ਕਰ ਲਵਾਂਗੇ ਆਪਾਂ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਆ ਕਰੋ। ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ ਤੋਂ ਫੇਰ ਮਿਲਾਂਗੇ ਤੁਹਾਨੂੰ।